ਕਮੰਡਰ ਜੀ ਮੈਂ ਕਹੋਦਾ ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂਗਾ ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ ਆਪੋਰਸ ਖੜੀ ਹੈ ਮੈਂ ਆਰਡਰ ਕਰਤਾ ਡੀਸੀ ਨੂੰ ਜਿਹੜੇ ਬੰਦਿਆਂ ਦਸ ਤੱਕ ਫੜ ਲਈ ਦਸ ਤੱਕ ਕੜ ਲੇ ਹਾਂਜੀ ਦਸ ਫੜ ਲਈ ਹਾਂਜੀ ਦਸ ਫੜ ਲੇ ਕਤਲ ਦਾ ਪਰਚਾ ਪਾਇਆ ਉਹਨਾਂ ਦੇ ਕਤਲ ਦਾ ਸਾਰੇ ਬੰਦੇ ਪੜਾਂਗੇ 302 ਦਾ ਪਰਚਾ ਹੋਊਗਾ 302 ਦਾ ਪਾਤੀਓ ਜਿਹੜਾ ਨਹੀਂ ਨਕਰਾਂਗੇ 70 ਮਚਾਈ ਨਹੀਂ ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ ਮੁੰਡਿਆ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾ ਆਉਂਦਾ ਮੈਨੂੰ ਮੁੰਡਿਆ ਨੇ ਦੱਸਿਆ ਮੋਢਾ ਨਾਲ ਲੈ ਕੇ ਕਿੱਥੇ ਇੱਥੇ ਕਿੰਨੇ ਵਜੇ ਆਉਂਦਾ ਕਿੱਥੇ ਆਉਂਦਾ ਕੱਲ ਨੂੰ ਅੰਦਰ ਪਰਿਵਾਰ ਪਰਿਵਾਰ ਤੋਂ ਉਹਨਾਂ ਨੂੰ ਕਿਉਂ ਛੱਡੀ ਆਪਾਂ ਤਾਂ ਦੇ ਵਿੱਚ 70 ਵਿਸ਼ੇ ਨੂੰ ਨਾ ਉਹਨਾਂ ਪਰਿਵਾਰਾਂ ਨੇ ਕਿੱਥੇ ਆਇਆ ਗਰੀ ਪਰਿਵਾਰ ਦੇ ਹੋਰ ਖਮਾਉਂ ਚਲੇ ਗਏ ਜਿਹੜੇ ਖਮਾਉਂ ਦੇ ਚਲੇ ਗਏ ਕਿਸੇ ਦਾ ਬੱਚਾ 3ਜੀ ਕਲਾਸ 'ਚ ਹੈ ਕਿਸੇ ਦਾ 7ਜੀ ਕਲਾਸ 'ਚ ਹੈ ਕਿਸੇ ਨੂੰ ਪੁੱਛੀ ਜੇ ਬੰਦੇ ਸੇ ਕੋਈ ਪ੍ਰੋਗਰਾਮ ਹੋ ਚੜਾਉਂਦਾ ਪਰ ਨੂੰ ਸੋਚਣਾ ਪੈ ਗਿਆ ਹਾਂ ਮਾੜੀ ਗੱਲ ਹੋਈ ਹੈ ਅਫਸੋਸ ਹੈ ਪਰਿਵਾਰਾਂ ਨਾਲ ਸਾਰੇ ਪਿੰਡ ਅਫਸੋਸ ਹੈ ਕਿ ਪਿੰਡ ਚ 7 7 8 8 ਸਿਲੇ ਬਾੜੀ ਇਹ ਆਪਾਂ ਆਪਣੇ ਰਾਜ ਚ ਦਿਵਾਲੀ ਨਹੀਂ ਮਨਾਈ ਜਾਂਦੀ ਜੇ ਦਿਵਾਲੀ ਤੋਂ ਪਹਿਲਾਂ ਕੋਈ ਬਗਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ ਦਿਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ ਝੁੱਲਿਆ ਚੱਤ ਨਹੀਂ ਵਰਦੀ ਸੋ ਬਹੁਤ ਮਾੜੀ ਗੱਲ ਹੋਈ ਹੈ ਪਰ ਮੁੱਖ ਮੰਤਰੀਆਂ ਕੋਲ ਤਾਂ ਮੇਰਾ ਫਰਜ਼ ਬਣਦਾ ਇਹਨਾ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂਗਾ ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ ਆਪੋਰਸ ਖੜੀ ਹੈ ਮੈਂ ਆਰਡਰ ਕਰਤਾ ਡੀਸੀ ਨੂੰ ਜਿਹੜੇ ਬੰਦਿਆਂ ਦਾਸਤਾ ਫੜ ਲਈ ਦਾਸਤਾ ਫੜ ਲਈ ਨਾ ਭਾਈ ਹਾਂਜੀ 10 ਦਾਸ ਫੜ ਲਈ ਹਾਂਜੀ ਦਾਸ ਫੜਲੇ ਕਤਲ ਦਾ ਪਰਚਾ ਪਾਇਆ ਉਹਨਾਂ ਦੇ ਕਤਲ ਦਾ 300 ਕੋਲ ਆਈਆ ਉਹਨਾਂ ਤੇ ਕਿਉਂਕਿ ਕਿਸਨੂੰ ਚਿਹਰ ਦੇ ਕੇ ਮਾਰਨਾ ਹੈ ਇਹ ਹੱਤਿਆ ਹੈ ਇਹ ਮੌਤ ਨਹੀਂ ਹੱਤਿਆ ਹੈ ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਬਰਦਾਸਪੁਰ ਕੋਲੇ 150 ਬੰਦਾ ਮਰ ਗਿਆ ਸੀ ਤਰਨਤਾਰਨ ਕੋਲੇ ਕਿਤੇ ਪਰਚਾ ਪੋਣਾ ਚਾਹੀਦਾ 302 ਦਾ 302 ਦਾ ਪਰਚਾ ਪਾਇਆ ਦਸਾਂ ਤੇ ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਇਹ ਇਕੱਲੇ ਇੱਕ ਜਿਲਚ ਨਹੀਂ ਕਰਦੇ ਉਹਨੇ ਬਾਕੀ ਜਿਲਚ ਵੀ ਕਰਦੇ ਉਹਨੇ ਕੰਮ ਇਹ ਇਹ ਗੈਂਗ ਫੜਿਆ ਜਾਊਗਾ ਪੂਰਾ ਤੇ ਸਮਰੂਹ ਜਿਲਿਆ ਫੜੇ ਗਏ ਕੀ ਪਤਾ ਫਰੀਦਕੋਟ ਵੀ ਕਰਦੇ ਉਹਨੇ करते होने की पता तरन तारुप हो गए सारे बंदा तीन सौ दोचा होगा जहां मैं थोड़े न हर वक्त थोड़े न मैं दिल्ली से मैं दिल्ली तो सिद्धा अज सवेरे पांच बजे चलिया सीधा थोड़े पिंड आए खनौरी पातड़ा ਨਿਰਵਾਣਾ ਜੀ ਦੇ ਵਿੱਚ ਵੀ ਉਹ ਮੇਰਾ ਫਰਜ਼ ਹੀ ਬਣਦਾ ਹੈ ਉਹ ਮਾਮਾ ਬੈਠੀਆਂ ਨੇ ਮਾਮਾ ਪੈਣਾ ਨੂੰ ਪਤਾ ਹੁੰਦਾ ਨਾ ਚੁੱਲਾ ਕਿਵੇਂ ਚੱਲਦਾ ਹੈ ਮੇਰਾ ਫਰਜ਼ ਹੈ ਮੈਂ ਕਿਸੇ ਘਰ ਦਾ ਚੁੱਲਾ ਨਹੀਂ ਬੁਝਣ ਦੇਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ ਹਾਂ ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾ ਦਿਓ ਬੈਠ ਕੇ ਨਹੀਂ ਗੱਲਾਂ ਮੈਂ ਕਿਹੜਾ ਕੋਈ ਕੁੰਬੜਾ ਮੇਲੇ ਆ ਵੀ 12 ਸਾਲ ਰਹਿਣਾ ਹੈ ਲਾ ਦਿਓ ਜੇ ਨਾ ਚੰਗਾ ਲੱਗਿਆ ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਹਾਂ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ ਮੈਂ ਚਾਹੁੰਨਾ ਯਾਰ ਮੇਰੇ ਪੰਜਾਬ ਦੇ ਲੋਕ ਭੁੱਖ ਬਸਣ ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ ਆ ਕੰਮ ਕਰਨ ਦੇ ਬੱਚੇ-ਬੱਚਿਆਂ ਨੂੰ ਨੌਕਰੀਆਂ ਮਿਲਣ ਪੜ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ ਕੋਈ ਸਿਫਾਰਿਸ਼ ਨਾ ਚੱਲੇ ਕੋਈ ਕਿਸੇ ਦਾ ਬੈ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾ ਪਿਓ ਐਮ ਐਲ ਏ ਨੂੰ ਜਾਣਦਾ ਸੀ ਇਹ ਕੰਮ ਨਹੀਂ ਹੁੰਦਾ ਤੁਹਾਡੇ ਪਿੰਡ ਵੀ ਨੌکریاں ਮਿਲੀਆਂ ਹੋਣਗੀਆਂ 1 2 ਹੈ ਕੋਈ ਪੈਸਾ ਲੱਗਿਆ ਕਿਸੇ ਸਪਾਰਸ ਲੱਗਦੀ ਹੈ ਸੋ ਥੋੜੇ ਕਰਕੇ ਖੜੇ ਆ ਮੈਂ ਕਿਹਾ ਸੀ ਕਿ ਬਾਹਰਲੇ ਮੁਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗ ਗਏ ਮੈਨੂੰ ਰੋਜ਼ ਆ ਚਾਰ ਪੰਜ ਫੋਨ ਆਉਂਦੇ ਨੇ ਬਾਈ ਵਾਪਸ ਆ ਰਹੇ ਆ ਮੈਂ ਕਿਹਾ ਆ ਜਾਓ ਗੁਰਨਾਨਕ ਦੇਵ ਜੀ ਦੀ ਧਰਤੀ ਹੈ ਸ਼ਹੀਦ ਭਗਤ ਸਿੰਘ ਦੀ ਧਰਤੀ ਹੈ

मैं थोड़े पिंड एक शो दल तो एक शो के मैं पंगा लैन में सारिया पार्टिया के बंदे खड़े होना तो डेमोक्रेटिक राइट है लोकतंत्र हक है जिड़ी मर्जी पार्टी खड़ो पर एक मैं बेनती कर दूसरा भावे जिनू मर्जी पाओ पर पाओ किसी मामे फुफर के कहते ना पाओ किसी तो पैसे लेके दारूं फिर बन जाए साढ़े को तो तो आ आ है तो अभी तो थोड़े ना आगता भी डेढ़ दो सौ साल का पुराना होगा साठ साल होगा किन्न तुफान किनिया नहेरिया चलिया हो जड़ा बूटे छोटी जड़ा मैं पिंडज मेरा गुजरात दस दा, ग्यारह रिश्तेदारियां स्तौज ने इथो कु बहुत साड़ियां इतने ब्याया पत्तला लेके जाते होंगे पहला पिंडा मेरे चाचे ताए हो ਕੁਝ ਵੀਰੇ ਛੋਟੇ-ਬਟੇ ਭਾਈ ਨੂੰ ਇਹਨਾਂ ਨੇ ਕੀ ਕੀਤਾ ਸੀ ਅੱਛਾ ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ ਆਉਂਦੇ ਹੀ ਨਹੀਂ ਸੀ ਉਹ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ ਲੋਕਾਂ ਨੇ ਬਾਹਰੋਂ ਲਾ ਦੇ ਤੋੜਦੇ ਨਾ ਆਣਾ ਛੋਟੇ ਵਰਗੇ ਐਂ ਰਹਾਂਗੇ ਪਰਿਵਾਰਾਂ 'ਚ ਦੁੱਖ ਆ ਗਿਆ ਚਲੋ ਪਰਮਾਤਮਾ ਦਾ ਭਾਣਾ ਆਪਾਂ ਬਦਲ ਨਹੀਂ ਸਕਦੇ ਜੋ ਮਿੱਠਾ ਜਾਣਨਾ ਪੈਂਦਾ ਭਾਣੇ ਨੂੰ ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ। ਤੇ ਬੇਨਤੀ ਤੁਹਾਨੂੰ ਵੀ ਕਰੂੰਗਾ ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆ ਕੰਮ ਚੱਲਿਆ ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾ ਹੁੰਦਾ। ਮੈਨੂੰ ਮੁੰਡਿਆਂ ਨੇ ਦੱਸਿਆ ਮੁੰਡਾ ਨਾਲ ਕਿ ਕਿਹਦੇ ਇੱਥੇ ਕਿੰਨੇ ਵਜੇ ਆਉਂਦਾ ਹੈ ਕਿੱਥੇ ਆਉਂਦਾ ਹੈ ਕੱਲ ਨੂੰ ਅੰਦਰ। ਜੇ ਕੋਈ ਕਾਰ ਬੋਲਵਾਉਂਦਾ ਉਹਨਾਂ ਨੂੰ ਕਿਉਂ ਛੱਡੀ ਆਪਾਂ ਪਿੰਡ ਨੂੰ ਪਤਾ ਹੁੰਦਾ ਸਾਰਾ ਕਿ ਕਿੱਥੋਂ ਆਉਂਦਾ ਤੇ ਇੱਥੇ ਜਾਂਦਾ ਕਿੱਥੇ ਸਾਰਾ ਕੋੜਾ ਜਾ ਦੱਸ ਰਿਹਾ ਕਰੋ ਪਹਿਲਾਂ ਕਰ ਲੈਂਦੇ ਪ੍ਰਬੰਧ ਚਲੋ ਕੋਈ ਨਹੀਂ ਹਰ ਪਤਾ ਜਿਹਨੂੰ ਨਹੀਂ ਹੈਗਾ ਖਬਰ ਸਰਕਾਰ ਨੂੰ ਪਤਾ ਹੁੰਦਾ ਨਹੀਂ ਸਰਕਾਰ ਨੂੰ ਪਤਾ ਹੁੰਦਾ ਜੀ ਮਤਲਬ ਕੋਈ ਨਹੀਂ ਪਤਾ ਨਹੀਂ ਸਭ ਦਾ ਹੁੰਦਾ ਸਭ ਦੇ ਉਹ ਲੈ ਕਿ ਕਿੰਨੀ ਹੋ ਤੈਨਾਂ ਪਰਸਾ ਕੌਣ ਨਹੀਂ ਆਇਆ ਕੋਈ ਤਾਂ ਦੋਸਤ ਆਲੀ ਹੋਏ ਨਹੀਂ ਸਰ ਬਾਦਰਾਂ ਦਾ ਪੁੱਤ ਚਲੋ ਬੱਸ ਬੱਸ ਸੋ ਮੈਂ ਇਹ ਕਹਿਣਾ ਮੈਨੂੰ ਅੱਜ ਪਤਾ ਅੱਜ ਮੈਨੂੰ ਦੱਸਿਆ ਮੁੰਡਿਆ ਅੱਜ ਦੇ ਮੁੰਡਿਆ ਨਾਮ ਦੇ ਰਿਹਾ ਕਾਲੂ ਅੰਦਰ ਹੋਣ ਬਾਏ ਗੁਰਿੰਦਰ ਸਾਹਿਬ ਬਾਏ ਗੁਰਿੰਦਰ ਸਾਹਿਬ